ਕल्याण ਮਹੱਲਾ ਚੌਥਾ ਰਾਮ ਹਮਦਾਸਨ ਦਾਸ ਕਰੀਜੈ ਜਬ ਲਗ ਸਾਸ ਹੋਏ ਮਨ ਅੰਤਰ ਸਾਧੂ ਧੂਰ ਪਵੀਜੈ ਰਹਾਉ ਸ਼ੰਕਰ ਨਾਰਦ ਸੇਖਾ ਨਾਗ ਮੁਨ ਧੂਰ ਸਾਧੂ ਕੀ ਲੋ ਚੀਜੈ ਭਵਨ ਭਵਨ ਪਵਿੱਤ ਹੋਏ ਸਭ ਜਹ ਸਾਧੂ ਚਰਨ ਤਰੀਜੈ ਤਜ ਲਾਜ ਹੰਕਾਰ ਸਭ ਤਜੀਐ ਮਿਲ ਸਾਧੂ ਸੰਗ ਰਹੀਜੈ ਧਰਮ ਰਾਏ ਕੀ ਕਾਨ ਚਕਾਵੇ ਵਿਖ ਡੁੱਬਦਾ ਕਾੜ ਕਢੀਜੈ ਪਰਮ ਸੂਕੇ ਬਹੁ ਉਭ ਸੁਖ ਕਹੀਐ ਮਿਲ ਸਾਧੂ ਸੰਗ ਹਰੀਜੈ ਤਾਂ ਤੇ ਬਿਲਮ ਪਲ ਢਿਲ ਨਾ ਕੀਜੈ ਜਾਏ ਸਾਧੂ ਚਰਨ ਲਗੀਜੈ ਰਾਮ ਨਾਮ ਕੀਰਤਨ ਰਤਨ ਵਥ ਹਰ ਸਾਧੂ ਪਾਸ ਰਖੀਜੈ ਜੋ ਬਚਨ ਗੁਰ ਸਤ ਸਤ ਕਰਮਾਨੈ ਤਿਸ ਆਗੇ ਕਾੜ ਤਰੀਜੈ ਸੰਤੋ ਸੁਨੋ ਸੁਨੋ ਜਨ ਪਾਈ ਗੁਰ ਕਾਢੀ ਬਾਹਾਂ ਕੁਕੀਜੈ ਜੇ ਆਤਮ ਕੋ ਸੁਖ ਸੁਖ ਨਿਤ ਲੋੜੋ ਤਾ ਸਤ ਗੁਰ ਸਰਨ ਪਵੀਜੈ ਜੇ ਵੱਡ ਭਾਗ ਹੋਏ ਅਤ ਨੀਕਾ ਤਾ ਗੁਰਮਤਿ ਨਾਮ ਦਰੜੀਜੈ ਸਭ ਮਾਇਆ ਮੋਹ ਵਿਖਮ ਜਗ ਤਰੀਐ ਸਹਿ ਜੀ ਹਰ ਰਸ ਪੀਜੈ ਮਾਇਆ ਮਾਇਆ ਕੇ ਜੋ ਅਧ்கਾਈ ਵਿੱਚ ਮਾਇਆ ਪਚੈ ਪਚੀਜੈ ਅ ਗਿਆਨ ਅੰਧੇਰ ਮਹਾ ਪੰਥ ਵਿਖੜਾ ਹੰਕਾਰ ਭਾਰ ਲੱਦ ਲੀਜੈ ਨਾਨਕ RAM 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 ਤੇ ਗਤ ਕੀਜੈ ਸਤ ਗੁਰ ਮਿਲੈ ਤਾਂ ਨਾਮ ਦਰੜਾਈ RAM ਨਾਮੈ ਰਲੈ ਮਲੀਜੈ ਸਕਾ ਇਕ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ ਨਾਏ ਤੇਰਾ ਤਰਨਾ ਨਾਏ ਪਤ ਪੂਜੈ ਨਾਉ ਤੇਰਾ ਗਹਿਣਾ ਮਾਤਮਕ ਸੂਦੈ ਨਾਇ ਤੇਰਾ ਨਾਉ ਮੰਨੇ ਸਭ ਕੋ ਏ ਵਿਣ ਨਾਵੇਂ ਪਤ ਕਭੂ ਨਾ ਹੋਏ ਹਵਰ ਸਿਆਣਪ ਸਗਲੀ ਪਾਜ ਜੈ ਬਖਸ਼ੀ ਤੈ ਪੂਰਾ ਕਾਜ ਰਹਾਉ ਨਾਉ ਤੇਰਾ ਤਾਨ ਨਾਉ ਦੀ ਬਾਣ ਨਾਉ ਤੇਰਾ ਲਸ਼ਕਰ ਨਾਉ ਸੁਲਤਾਨ ਨਾਇ ਤੇਰਾ ਮਾਨ ਮਹਤ ਪਰਵਾਨ ਤੇਰੀ ਨਦਰਿ ਕਰਮ ਪਵੈ ਨਿਸ਼ਾਨ ਨਾਹੀਂ ਤੇਰਾ ਸਹਜ ਨਾਹੀਂ ਸਲਾਹ ਨਾਉ ਤੇਰਾ ਅੰਮ੍ਰਿਤ ਵੇਖੇ ਉੱਠ ਜਾਏ ਨਾਹੀਂ ਤੇਰੇ ਸਭ ਸੁਖ ਵਸਹਿ ਮਨ ਆਈ ਬਿਨ ਨਾਵੇਂ ਬਾਧੀ ਜਮ ਪੁਰ ਜਾਏ ਨਾਰੀ 베ਰੀ ਘਰ ਦਰ ਦੇਸ ਮਨ ਕੀਆਂ ਖੁਸ਼ੀਆਂ ਕੀ ਚਹਵੀ ਸ ਜਾਂ ਸੱਦੇ ਤਾਂ ਢਿੱਲ ਨਾ ਪਾਏ ਨਾਨਕ ਕੂੜ ਕੂੜੋ ਹੋਏ ਜਾਏ ਪਰਭਾਤੀ ਮਹੱਲਾ ਪਹਿਲਾ ਤੇਰਾ ਨਾਮ ਰਤਨ ਕਰਮ ਚਾਨਣ ਸੁਰਤ ਚਿੱਥੈ ਲੋਏ ਅੰਧੇਰ ਅੰਦੀ ਵਾਪਰੈ ਸਗਲ ਲੀਜੈ ਖੋਏ ਇਹੋ ਸੰਸਾਰ ਸਗਲ ਬੇਕਾਰ ਤੇਰਾ ਨਾਮ دارو ਅਬਰ ਨਾਸਤੈ ਕਰਨ ਹਾਰ ਅਪਾਰ ਰਹਾਉ ਪਤਾਲ ਪੁਰਿਆ ਏਕ ਭਾਰ ਹੋਵਹਿ ਲੱਖ ਕਰੋੜ ਤੇਰੇ ਲਾਲ ਕੀਮਤ ਤਾਂ ਪਵੈ ਜਾਂ ਸਿਰੈ ਹੋਵਹਿ ਹੋਰ ਦੁਖਾਂ ਤੇ ਸੁਖ ਉਪਜਹਿ ਸੂਖੀ ਹੋਵਹਿ ਦੁਖ ਜਿਤ ਮੁਖ ਤੂੰ ਸਲਾਹੀਐ ਤਿਤ ਮੁਖ ਕੈਸੀ ਭੂਖ ਨਾਨਕ ਮੂਰਖ ਏਕ ਤੂੰ ਔਰ ਭਲਾ ਸੰਸਾਰ ਗਿਤ ਤਨ ਨਾਮ ਨਾ ਉਪਜੈ ਸੇ ਤਨ ਹੋਏ ਖੁਵਾਰ ਪ੍ਰਭਾਤੀ ਮਹੱਲਾ ਪਹਿਲਾ ਜੈ ਕਾਰਨ ਬੇਦ ਬ੍ਰਹਮੈ ਉਚਰੇ ਸ਼ੰਕਰ ਛੋਡੀ ਮਾਇਆ ਜੈ ਕਾਰਨ ਸਿਧ ਭਏ ਉਦਾਸੀ ਦੇਵੀ ਮਰਮ ਨਾ ਪਾਇਆ ਬਾਬਾ ਮਨ ਸਾਚਾ ਮੁਖ ਸਾਚਾ ਕਹੀਐ ਤਰੀਐ ਸਾਚਾ ਹੋਈ ਦੁਸ਼ਮਣ ਦੂਖ ਨਾ ਆਵੇ ਨੇੜੈ ਹਰ ਮਤ ਪਾਵੇ ਕੋਈ ਰਹਾਉ ਅਗਨ ਬਿੰਬ ਪਵਣੈ ਕੀ ਬਾਣੀ ਟੀਨ ਨਾਮ ਕੇ ਦਾਸਾ ਤੇ ਤਸ ਕਰ ਜੋ ਨਾਮ ਨਾ ਲੇਵਹਿ ਵਸਹ ਕੂਟ ਪੰਜਾਸਾ ਜੇ ਕੋ ਏਕ ਕਰੈ ਚੰਗਿਆਈ ਮਨ ਚਿਤ ਬਹੁਤ ਵਫਾਵੇ ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੇ ਤੁਧ ਸਲਾਹਣ ਤਿਨ ਧਨ ਪੱਲੇ ਨਾਨਕ ਕਾ ਧਨ ਸੋਈ ਜੇ ਕੋ ਜੀਉ ਕਹਿ ਓ ਨਾ ਕਉ ਜਮ ਕੀ ਤਲਬ ਨਾ ਹੋਈ ਪ੍ਰਭਾਤੀ ਮਹੱਲਾ ਪਹਿਲਾ ਜਾਂ ਕੈ ਰੂਪ ਨਾਹੀ ਜਾਤ ਨਾਹੀ ਨਾਹੀ ਮੁਖ ਮਾਸਾ ਸਤਗੁਰ ਮਿਲੇ ਨਿਰੰਜਨ ਪਾਇਆ ਤੇਰੇ ਨਾਮ ਹੈ ਨਿਵਾਸਾ ਔਦੂ ਸਹਜੇ ਤਤ ਵਿਚਾਰ ਜਾਂ ਤੇ ਫਿਰ ਨਾ ਆਵਹੁ ਸੰਸਾਰ ਰਹਾਉ ਜਾ ਕੈ ਕਰਮ ਨਾਹੀ ਧਰਮ ਨਾਹੀ ਨਾਹੀ ਸੋਚ ਮਾਲਾ ਸਿਵ ਜੋਤ ਕੰਨੋ ਗੁਧ ਪਾਈ ਸਤ ਗੁਰੂ ਰਖਵਾਲਾ ਜਾਂ ਕੈ ਵਰਤ ਨਾਹੀ ਨੇਮ ਨਾਹੀ ਨਾਹੀ ਬਕਬਾਈ ਗਤ ਅਵਗਤ ਕੀ ਚਿੰਤਨਾਹੀ ਸਤ ਗੁਰੂ ਫਰਮਾਈ ਜਾਂ ਕਾ ਆਸ ਨਾਹੀ ਨਿਰਾਸ ਨਾਹੀ ਚਿੱਤ ਸੁਰਤ ਸਮਝਾਈ ਤੰਤ ਕਉ ਪਰਮ ਤੰਤ ਮਿਲਿਆ ਨਾਨਕਾ ਬੁੱਧ ਪਾਈ ਪ੍ਰਭਾਤੀ ਮਹੱਲਾ ਪਹਿਲਾ ਤਾਂ ਕਾ ਕਹਿਆ ਦਰ ਪਰਵਾਨ ਵੇਖੇ ਅੰਮ੍ਰਿਤ ਦੋਹੀ ਸਮ ਕਰ ਜਾਣ ਕਿਆ ਕਹੀਐ ਸਰਬੇ ਰਹਿ ਆਸਮਾਈ ਜੋ ਕਿਛ ਵਰਤੈ ਸਭ ਤੇਰੀ ਰਜ਼ਾਈ ਰਹਾਉ ਪ੍ਰਗਤੀ ਜੋਤ ਚੂਕਾ ਭਵਾਨ ਸਤਗੁਰ ਦੀਆ ਅੰਮ੍ਰਿਤ ਨਾਮ ਕਲ ਮਹਿ ਆਇਆ ਸੋ ਜਨ ਜਾਣ ਸਾਚੀ ਦਰਗਾਹ ਪਾਵੇ ਮਾਨ ਕਹਿਣਾ ਸੁਣਨਾ ਅਕਥ ਘਰ ਜਾਏ ਕਤਨੀ ਬਦਨੀ ਨਾਨਕ ਜਲ ਜਾਏ ਪ੍ਰਭਾਤੀ ਮਹੱਲਾ ਪਹਿਲਾ ਅੰਮ੍ਰਿਤ ਨੀਰ ਗਿਆਨ ਮਨ ਮੱਜਨ 86 ਤੀਰਥ ਸੰਗ ਗਏ ਗੋਰੀ ਉਪਦੇਸ ਜਵਾਹਰ ਮਾਨਕ ਸੇਵੇ ਸਿੱਖ ਸੂ ਖੋਜ ਲਹਿ ਗੁਰ ਸਮਾਨ ਤੀਰਥ ਨਹੀਂ ਕੋਈ ਸਰ ਸੰਤੋਖ ਤਾਸ ਗੁਰ ਹੋਏ ਰਹਾ ਗੁਰ ਦਰਿਆ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਹਰੈ ਸਤ ਗੁਰ ਪਾਇਐ ਪੂਰਾ ਨਾਵਣ ਪਸ਼ੂ ਪਰੇ ਤੋਂ ਦੇਵ ਕਰੈ ਰੱਤਾ ਸੱਚ ਨਾਮ ਤਲਹੀਅਲ ਸੋ ਗੁਰ ਪਰਮਲ ਕਹੀਐ ਜਾਂ ਕੀ ਵਾਸ ਬਨਾਸ ਪਤ ਸੋਰੈ ਤਾਸ ਚਰਨ ਲਿਵ ਰਹੀਐ ਗੁਰਮੁਖ ਜੀ ਪ੍ਰਾਨ ਉਪਜਹਿ ਗੁਰਮੁਖ ਸੇਵ ਘਰ ਜਾਈਐ ਗੁਰਮੁਖ ਨਾਨਕ ਸੱਚ ਸਮਾਈਐ ਗੁਰਮੁਖ ਨਿਜ ਪਦ ਪਾਈਐ ਪ੍ਰਭਾਤੀ ਮਹੱਲਾ ਪਹਿਲਾ ਗੁਰ ਪ੍ਰਸਾਦੀ ਵਿਦਿਆ ਵਿਚਾਰੈ ਪੜ ਪੜ ਪਾਵੈ ਮਾਨ ਆਪਾ ਮਦੇ ਆਪ ਪਰਗਾਸਿਆ ਪਾਇਆ ਅੰਮ੍ਰਿਤ ਨਾਮ ਕਰਤਾ ਤੂੰ ਮੇਰਾ ਜਜਮਾਨ ਇੱਕ ਦਖਣਾ ਹਉ ਤੈ ਪਹਿ ਮੰਗਉ ਦੇ ਆਪਣਾ ਨਾਮ ਰਹਾਉ ਪੰਚ ਤਸਕਰਤਾ ਵਤ ਰਾਖੀ ਚੂਕਾ ਮਾਨੇ ਅਭਮਾਨ ਦਿਸ਼ਟ ਵਿਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ ਜਤ ਸਤ ਚਾਵਲ ਦਇਆ ਕਣਕ ਕਰ ਪ੍ਰਾਪਤ ਪਾਤੀ ਧਾਨ ਦੂਧ ਕਰਮ ਸੰਤੋਖ ਕੀਓ ਕਰ ਐਸਾ ਮੰਗੋਂ ਦਾਨ ਖਿਮਾ ਧੀਰਜ ਕਰ ਗਊ ਲਵੇਰੀ ਸਹਜੇ ਬਛਰਾ ਖੀਰ ਪੀਐ ਸਿਫਤ ਸ਼ਰਮ ਕਾ ਕੱਪੜਾ ਮੰਗੋਂ ਹਰ ਗੁਣ ਨਾਨਕ ਰਵਤ ਰਹਿ ਪਰਭਾਤੀ ਮਹੱਲਾ ਪਹਿਲਾ ਆਪਤ ਕਿਨੈ ਨਾ ਰਾਖਿਆ ਜਾਪਤ ਕਿਉਂ ਰਾਖਿਆ ਜਾਇ ਜਿਸਤੇ ਹੋਵਾ ਸੋਈ ਪਰ ਜਾਣਾ ਜਾਂ ਉਸਹੀ ਮਾਹੀ ਸਮਾਏ ਤੂੰ ਹੈ ਹੈ ਵਾਹੂ ਤੇਰੀ ਰਾਜਾਈ ਜੋ ਕਿਛ ਕਰਹਿ ਸੋਈ ਪਰ ਹੋਏ ਵਾ ਅਵਰਨਾ ਕਰਨਾ ਜਾਇ ਰਹਾਉ ਜੈਸੀ ਹਰ ਹਟ ਕੀ ਮਾਲਾ ਟਿੰਡ ਲਗਤ ਹੈ ਇੱਕ ਸਖਨੀ ਹੋਰ ਫੇਰ ਭਰੀਅਤ ਹੈ ਤੈਸੋ ਹੀ ਇਹੋ ਖੇਲ ਖਸਮ ਕਾ ਜਿਉ ਉਸ ਕੀ ਵੜਿਆਈ ਸੁਰਤੀ ਕੈ ਮਾਰਗ ਚਲਕੈ ਉਲਟੀ ਨਦਰ ਪਰਗਾਸਿ ਮਾਨ ਵਿਚਾਰ ਦੇਖ ਬ੍ਰਹਮ ਗਿਆਨੀ ਕੌਨ ਗਿਰਹੀ ਕੌਨ ਉਦਾਸੀ ਜਿਸ ਕੀ ਆਸਾ ਤਿਸ ਹੀ ਸੌਪਕੈ ਇਹੋ ਰਹਾ ਨਿਰਵਾਣ ਜਿਸ ਤੇ ਹੋ ਆ ਸੋਈ ਕਰਮਾਨਿਆ ਨਾਨਕ ਗਿਰੀ ਉਦਾਸੀ ਸੋ ਪਰਮਾਨ ਪ੍ਰਭਾਤੀ ਮਹੱਲਾ ਪਹਿਲਾ ਜਿਸਟ ਵਿਕਾਰੀ ਬੰਧਨ ਬਾਂਧੈ ਹਉ ਤਿਸ ਕੈ ਬਲ ਜਾਈ ਪਾਪ ਪੁੰਨ ਕੀ ਸਾਰ ਨਾ ਜਾਣੈ ਭੂਲਾ ਫਿਰੈ ਅਜਾਈ ਬੋਲੋ ਸਚ ਨਾਮ ਕਰਤਾਰ ਹੁਣ ਬਹੁੜ ਨਾ ਆਵਣ ਵਾਰ ਰਹਾਉ ਉੱਚਾ ਤੇ ਫੁਲ ਨੀਚ ਕਰਤ ਹੈ ਨੀਚ ਕਰੈ ਸੁਲਤਾਨ ਜਿੰਨੀ ਜਾਣ ਸੁ ਜਾਣਿਆ ਜਗ ਤੇ ਪੂਰੇ ਪਰਵਾਨ ਤਾਂ ਕੋ ਸਮਝਾਵਣ ਜਾਈਐ ਜੇ ਕੋ ਭੂਲਾ ਹੋਈ ਆਪੇ ਖੇਲ ਕਰੇ ਸਭ ਕਰਤਾ ਐਸਾ ਬੂਝੈ ਕੋਈ ਨਾਉ ਪਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪਰੀਤਾ ਪ੍ਰਣਮਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ